ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਵਡਹੰਸ ਰਾਗ ਦੇ ਵਿੱਚ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਘਰ ਦੂਜਾ, ਜੋ ਰਾਗ ਦੇ ਵਿੱਚ ਗਾਉਣ ਦੀ ਵਿਧੀ ਹੈ। ਵਡਹੰਸ ਰਾਗ ਵਿੱਚ ਪਹਿਲੇ ਪਾਤਸ਼ਾਹ ਇੱਕ ਜੋ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਹੈ, ਪਰਮਾਤਮਾ ਨੂੰ ਮਿਲਣ ਵਾਲਾ ਹੈ, ਪਰਮਾਤਮਾ ਦੇ ਰਸਤੇ ਤੇ ਚੱਲਣ ਵਾਲਾ ਹੈ, ਉਸ ਦੀ ਅਵਸਥਾ ਦੀ ਇਸ ਸ਼ਬਦ ਵਿੱਚ ਗੱਲ ਕਰਦੇ ਹਨ। ਭਾਵ ਜੋ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹਦੀ ਯਾਦ ਵਿੱਚ ਤੜਫਦਾ ਹੈ, ਉਹ ਬਿਰਤਾਂਤ ਇੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਉਪਦੇਸ਼ ਰਾਹੀਂ ਸਾਰੇ ਜਗਤ ਨੂੰ ਸਮਝਾਉਣਾ ਕੀਤਾ ਹੈ। ਮੋਰੀ ਰੁਣ ਝੁਣ ਲਾਇਆ, ਭੈਣੇ ਸਾਵਣ ਆਇਆ। ਸਾਉਣ ਦੇ ਮਹੀਨੇ ਸਾਰੇ ਜੀਵ ਜੰਤੂ ਖੁਸ਼ ਹੁੰਦੇ ਨੇ, ਪਸ਼ੂ, ਮਨੁੱਖ, ਪ੍ਰਾਣੀ, ਬਨਸਪਤੀ ਸਾਰੀ ਖਿੜਦੀ ਹੈ। ਉੱਥੇ ਮੋਰ ਵੀ ਰੁਣ ਝੁਣ ਲਾਉਂਦੇ ਨੇ, ਚਿਲਕਾ ਚਿਲਕਾ ਚੀਕਾਂ ਮਾਰਦੇ ਨੇ, ਭਾਵ ਕਿਲਕਾਰੀਆਂ ਮਾਰਦੇ ਨੇ, ਖੁਸ਼ੀਆਂ ਮਨਾਉਂਦੇ ਨੇ। ਜਦੋਂ ਸਾਉਣ ਦੇ ਮਹੀਨੇ ਝੜੀ ਲੱਗਦੀ ਹੈ, ਸਾਰੇ ਪਾਸੇ ਖੁਸ਼ੀ ਦਾ ਪ੍ਰਤੀਕ ਹੁੰਦਾ ਹੈ। ਐਵੇਂ ਜਿਵੇਂ ਕਿਸੇ ਗੁਰਮੁਖ ਦੀ ਜਦੋਂ ਸਮਾਧੀ ਲੱਗਦੀ ਹੈ, ਪਰਮਾਤਮਾ ਦੇ ਯਾਦ ਵਿੱਚ ਬੈਠਦਾ ਹੈ, ਇੱਕ ਸੁਪਨੇ ਦੀ ਨਿਆਈ ਧਿਆਨ ਰੂਪੀ ਸਮਾਧੀ ਲੱਗਦੀ ਹੈ ਜਦੋਂ, ਤਾਂ ਪਰਮਾਤਮਾ ਦੇ ਨਾਮ ਦੀ, ਪਰਮੇਸ਼ਰ ਦੇ ਵਾਹਿਗੁਰੂ ਦੇ ਭਜਨ ਦੀ ਵਰਖਾ ਹੁੰਦੀ ਹੈ। ਮਨ ਜਿਹੜਾ ਮੋਰ ਰੂਪ ਮਨ ਹੈ, ਮੋਰ ਰੂਪੀ ਮਨ ਹੈ ਜਿਹੜਾ, ਤਾਂ ਉੱਥੇ ਆਨੰਦ ਚਿੱਤ ਹੁੰਦਾ ਹੈ। ਸੁਨ ਸਮਾਦ ਅਨਹਦ ਤੈ ਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਜਿਹੜੀ ਅਨਹਦ ਰਾਗ ਨੇ, ਅਨਹਦ ਸ਼ਬਦ ਨੇ ਪਾਈ, ਬੜੀ ਮਿਹਨਤ, ਕਠਿਨ ਮਿਹਨਤ ਦੇ ਨਾਲ ਜਾ ਕੇ ਕਿਤੇ ਪ੍ਰਗਟ ਹੁੰਦੇ ਨੇ।
ਅਨਹਦ ਸ਼ਬਦਾਂ ਦੀ, ਅਨਾਹਦ ਸ਼ਬਦ ਦੀ ਬਾਣੀ ਵਿੱਚ ਬੜੀ ਇਸ ਅਵਸਥਾ ਦੀ ਗੱਲ ਕੀਤੀ ਹੈ, ਪਰ ਕਿਸੇ ਬਿਰਲੇ ਨੂੰ ਪ੍ਰਾਪਤ ਹੁੰਦੀ ਹੈ। ਇਹ ਅਨਹਦ ਸ਼ਬਦ ਪਰਮਾਤਮਾ ਦਾ ਮਿਲਾਪ ਨਹੀਂ ਹੈ, ਇੱਕ ਅਵਸਥਾ ਹੈ। ਮੂੰਦਲੀਏ ਦਰਵਾਜ਼ੇ ਬਾਜੀਏ ਲੈ ਅਨਹਦ ਵਾਜੇ, ਇੱਕ ਪਰਮਾਤਮਾ ਦੇ ਰਸਤੇ ਦੀ ਝਲਕ ਹੈ, ਪਰਮਾਤਮਾ ਦੇ ਰਸਤੇ ਦਾ ਇੱਕ ਆਨੰਦ ਹੈ। ਮੌਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ। ਜਦੋਂ ਮਨ ਰੂਪੀ ਮੋਰ ਆਨੰਦ ਸਮਾਧੀ ਵਿੱਚ ਗਿਆ, ਨਾਮ ਭਜਨ ਦੀ ਸਿਮਰਨ ਦੀ ਵਰਖਾ ਹੋਈ, ਤਾਂ ਆਨੰਦ ਚਿੱਤ ਹੋਇਆ ਮਨ। ਤੇਰੇ ਮੁੰਡ ਕਟਾਰੇ ਜੇਵਡਾ ਤੈਨ ਲੋਭੀ ਲੋਭ ਲੁਭਾਇਆ। ਜਿਵੇਂ ਕਿਸੇ ਇੱਕ ਦੁਨਿਆਵੀ ਪੁਰਸ਼ ਨੂੰ ਪਤਾ ਲੱਗ ਜਾਵੇ ਵੀ ਇੱਥੇ ਆ ਖਜ਼ਾਨਾ ਪਿਆ, ਇਸ ਕੰਮਕਾਰ ਦੇ ਵਿੱਚ ਇੰਨਾ ਲਾਭ ਹੈ, ਆਹ ਆਹ ਕੰਮ ਦੇ ਵਿੱਚ ਇੰਨਾ ਪੈਸਾ ਧਨ ਦੌਲਤ ਹੈ, ਇੱਧਰ ਗਿਆ ਉੱਧਰ ਗਿਆ ਆਹ ਫਾਇਦਾ ਹੁੰਦਾ ਹੈ, ਤਾਂ ਉਹ ਝੱਟ ਹੀ ਆਪਣਾ ਜਿਹੜਾ ਸਮਾਂ ਉੱਥੇ ਗੁਜ਼ਾਰਦਾ, ਉੱਧਰ ਨੂੰ ਲੈ ਕੇ ਜਾਂਦਾ, ਧਿਆਨ ਲੈ ਕੇ ਜਾਂਦਾ, ਧਨ ਦੌਲਤ ਮਾਇਆ ਖੱਟਣ ਵਾਸਤੇ ਯਤਨ ਕਰਦਾ ਹੈ। ਐਵੇਂ ਜਿਵੇਂ ਪਰਮਾਤਮਾ ਦੇ ਵਾਹਿਗੁਰੂ ਦੇ ਪਿਆਰੇ ਨੂੰ ਜਦੋਂ ਸਾਵਣ ਰੂਪੀ ਭਜਨ ਸਿਮਰਨ ਬੰਦਗੀ ਦਾ ਮੀਂਹ ਪਿਆ ਤਾਂ ਉਹਨੂੰ ਲਾਲਚ ਲੱਗਿਆ, ਪਰਮੇਸ਼ਰ ਦੀ ਦ੍ਰਿਸ਼ਟੀ ਹੋਈ, ਪਰਮਾਤਮਾ ਦੀ ਦ੍ਰਿਸ਼ਟੀ ਹੋਈ, ਮੁੰਡ ਕਟਾਰੇ ਜੇਵਡਾਂ। ਜਦੋਂ ਪਰਮੇਸ਼ਰ ਦੀ ਐਸੀ ਦ੍ਰਿਸ਼ਟੀ ਹੋਈ, ਇਸ ਰਸਤੇ ਦੀ ਝਲਕਾਰ ਪਈ, ਤੇ ਲੋਭੀ ਲੋਭ ਲੁਭਾਇਆ, ਤਾਂ ਜਿਹੜਾ ਵਿਰਾਗੀ ਰੂਪੀ ਮਨ ਸੀ, ਪਰਮਾਤਮਾ ਦਾ ਜਿਹੜਾ ਪਿਆਰ ਕਰਨ ਵਾਲਾ ਜੀਵ ਸੀ, ਉਹਨੂੰ ਲੋਭ ਲੱਗਿਆ, ਉਹਨੇ ਵੱਧ ਤੋਂ ਵੱਧ ਸਮਾਂ ਗੁਜ਼ਾਰਨ ਕੀਤਾ ਨਾਮ ਸਿਮਰਨ ਭਜਨੀ ਦੀ ਭਜਨ ਬੰਦਗੀ ਵਿੱਚ। ਤੇਰੇ ਦਰਸ਼ਨ ਬਿਟੋਂ ਖੰਨੀਏ ਵੰਝਾ, ਤੇਰੇ ਨਾਮ ਬਿਟੋਂ ਕੁਰਬਾਨੋ। ਹੁਣ ਕੈਸੀ ਅਵਸਥਾ ਬਣ ਗਈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ। ਹੇ ਪਰਮੇਸ਼ਰ ਪਰਮਾਤਮਾ, ਤੇਰੇ ਰਸਤੇ ਦੇ ਉੱਪਰ ਤੁਰ ਪਿਆ ਮੈਂ, ਪਰ ਤੇਰੇ ਦਰਸ਼ਨਾਂ ਤੋਂ ਬਿਨਾਂ ਮੈਂ ਮੈਂ ਆਪਣਾ ਆਪ ਕੁਰਬਾਨ ਕਰ ਦਿਆਂ, ਖੰਨੇ ਖੰਨੇ ਕਰਦਿਆਂ, ਟੁਕੜੇ ਟੁਕੜੇ ਕਰਦਿਆਂ, ਤੇਰੇ ਨਾਮ ਬਿਟੋਂ ਕੁਰਬਾਨੋ, ਤੇਰੇ ਤੋਂ ਕੁਰਬਾਨ ਹੋ ਜਾਵਾਂ ਮੈਂ, ਤੇਰੇ ਨਾਮ ਤੋਂ, ਤੇਰੇ ਦਰਸ਼ਨਾਂ ਤੋਂ ਕੁਰਬਾਨ ਜਾਵਾਂ ਮੈਂ, ਆਪਣਾ ਆਪ ਵਾਰ ਦਿਆਂ, ਆਪਣਾ ਆਪ ਕੁਰਬਾਨ ਹੋ ਜਾਵਾਂ। ਜਾ ਤੂੰ ਤਾਂ ਮੈਂ ਮਾਨ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਹੇ ਪਰਮੇਸ਼ਰ, ਤੇਰੇ ਰਸਤੇ ਦੇ ਉੱਪਰ ਤੁਰਦਿਆਂ ਤੁਰਦਿਆਂ ਮੈਨੂੰ ਆਨੰਦ ਆਇਆ ਏ, ਤੇਰੇ ਰਸਤੇ ਦੇ ਉੱਪਰ ਤੇਰੇ ਦਰਸ਼ਨਾਂ ਦੀ ਤਾਂਘ ਹੋਈ ਹੈ, ਤੇਰੇ ਦਰਸ਼ਨਾਂ ਦਾ ਝੁਲਕਾਰਾ ਪਿਆ ਮੈਨੂੰ, ਤੇਰੇ ਦਰਸ਼ਨਾਂ ਦੀ ਮੈਨੂੰ ਪਿਆਸ ਲੱਗੀ ਹੈ, ਤੇ ਇਹ ਜਿਹੜੇ ਤੇਰੇ ਦਰਸ਼ਨ ਨੇ ਇਹਨਾਂ ਦਾ ਮੈਨੂੰ ਮਾਣ ਹੈ। ਜਾ ਤੂੰ ਤਾਂ ਮੈਂ ਮਾਣ ਕੀਆ ਹੈ। ਜੇ ਤੂੰ ਹੈਗਾ ਏ, ਸੱਚ ਹੈ, ਅਗੰਮ ਹੈ, ਗੋਚਰ ਹੈ, ਅਲਖ ਹੈ, ਅਪਾਰ ਹੈ, ਸਾਰਾ ਸੰਸਾਰ ਬਿਰਸਨਹਾਰ ਹੈ, ਤੂੰ ਸੱਚ ਹੈ, ਇਸ ਕਰਕੇ ਤੇਰੇ ਤੇ ਮੈਨੂੰ ਮਾਣ ਹੈ। ਇੱਕ ਤੂੰ ਹੀ ਹੈ ਸੰਸਾਰ ਤੇ, ਹੋਰ ਕੋਈ ਨਹੀਂ। ਜਾ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਤੇਰੇ ਤੋਂ ਬਿਨਾਂ ਮੈਂ ਕਿਹਦੇ ਤੇ ਮਾਣ ਕਰਾਂ, ਜਾਂ ਮੇਰਾ ਮਾਣ ਕੀ ਮਾਇਨਾ ਰੱਖਦਾ ਹੈ? ਮੇਰਾ ਜਿਹੜਾ ਮਾਣ ਹੈ, ਮੇਰਾ ਜਿਹੜਾ ਦਾਅਵਾ ਹੈ, ਉਹ ਕੀ ਮਾਇਨਾ ਰੱਖਦਾ ਤੇਰੇ ਤੋਂ ਬਿਨਾਂ ਪਰਮਾਤਮਾ। ਚੂੜਾ ਭੰਨ ਪਲੰਗ ਸਿਉ ਮੁੰਦੇ, ਸਣਵਾਹੀ ਸਣਵਾਹਾ। ਜਿਵੇਂ ਇੱਕ ਚੂੜਾ ਭੰਨ ਪਲੰਗ ਸਿਉ ਮੁੰਦੇ, ਐ ਅਗਿਆਨੀ ਰੂਪੀ ਔਰਤ ਗਿਆਨ ਤੋਂ ਹੀਣੀ, ਸਣਵਾਹੀ ਸਣਵਾਹਾ। ਜੇ ਪਰਮੇ ਇੱਕ ਇੱਕ ਅਗਿਆਨੀ ਭਾਵ ਥੋੜੀ ਮਤ ਵਾਲੀ ਔਰਤ ਬੀਬੀ, ਉਹਨੂੰ ਪਤੀ ਦੀ ਪ੍ਰਾਪਤੀ ਨਾ ਹੋਵੇ, ਉਹ ਜਿਹੜਾ ਉਹਨੇ ਚੂੜਾ ਪਾਇਆ ਆਪਣੇ ਸੁਹਾਗ ਵਾਸਤੇ, ਆਪਣੇ ਪਤੀ ਵਾਸਤੇ, ਉਹਨੇ ਫਿਰ ਉਹ ਤੋਂ ਕੀ ਲੈਣਾ ਚੂੜੇ ਤੋਂ? ਉਹਨੂੰ ਭੰਨ ਦੇਣਾ ਚਾਹੀਦਾ ਜੇ ਉਹਨੂੰ ਪਤੀ ਨਹੀਂ ਮਿਲਦਾ। ਪਲੰਗ ਜਿਹੜਾ ਸੇਜਾ ਚੰਗੀ ਸੇਜਾ ਸੀ, ਜਿਹੜੇ ਬਿਸਤਰ ਤੇ ਆਨੰਦ ਮਾਣਨਾ ਸੀ, ਤੇ ਉਹ ਬਸ ਉਹ ਬਿਸਤਰ ਦਾ ਤੇ ਉਹ ਪਲੰਗ ਦਾ ਕੀ ਫਾਇਦਾ ਹੈ? ਉਹ ਵੀ ਭੰਨ ਦੇਣਾ ਚਾਹੀਦਾ ਹੈ। ਸਣਵਾਹੀ ਸਣਵਾਹਾ, ਉਹਦਾ ਕੋਈ ਮੁੱਦਾ ਨਹੀਂ ਰਹਿਣ ਦੇਣਾ ਚਾਹੀਦਾ। ਜੇ ਪ੍ਰਤੀ ਪਰਮੇਸ਼ਰ ਦੀ ਪਤੀ ਦੀ ਕਿਸੇ ਬੀਬੀ ਨੂੰ ਮੰਗ ਪੂਰੀ ਨਾ ਹੋਵੇ ਤਾਂ ਉਹਨੇ ਚੂੜੇ ਤੋਂ, ਪਲੰਗ ਤੋਂ, ਆਪਣੇ ਆਰ ਸ਼ਿੰਗਾਰ ਤੋਂ ਕੀ ਲੈਣਾ, ਫਿਰ ਤੋੜ ਦੇਣਾ ਚਾਹੀਦਾ। ਐਵੇਂ ਜਿਵੇਂ ਪਰਮਾਤਮਾ ਨੂੰ, ਪਰਮੇਸ਼ਰ ਨੂੰ ਮਿਲਣ ਵਾਲਾ ਇੱਕ ਜੁਗਿਆਸੂ ਜੇ ਬਹੁਤੇ ਆਰ ਸ਼ਿੰਗਾਰ ਲਾਵੇ, ਚੰਗਾ ਬਣੇ, ਗੁਣ ਪੈਦਾ ਕਰੇ, ਸੋਹਣੇ ਬਸਤਰ ਪਾਵੇ, ਜੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਪਰਮਾਤਮਾ ਖੁਸ਼ ਨਹੀਂ ਹੁੰਦਾ, ਫਿਰ ਉਹਨੂੰ ਐਸੇ ਸ਼ਿੰਗਾਰ ਕਰਨ ਦਾ ਕੀ ਲਾਭ ਭਾਈ? ਫਿਰ ਉਹਨੂੰ ਗਰੀਬੀ ਧਾਰ ਲੈਣੀ ਚਾਹੀਦੀ ਹੈ, ਆਪਣੇ ਆਪ ਨੂੰ ਨਿਮਾਣਾ ਬਣਾ ਲੈਣਾ ਚਾਹੀਦਾ ਭਾਈ। ਏਤੇ ਵੇਸ ਕਰਿੰਦੀ ਏ ਮੁੰਦੇ ਸਹੁਰਾ ਤੋਂ ਅਬਰਾਹਾ। ਚੰਗੇ ਵੇਸ ਬਣਾਏ, ਚੰਗਾ ਸ਼ਿੰਗਾਰ ਕੀਤਾ, ਚੰਗੇ ਬਸਤਰ ਪਾਏ ਔਰਤ ਬੀਬੀ ਨੇ, ਪਰ ਜੇ ਪਤੀ ਕਿਤੇ ਹੋਰ ਰਾਹ ਤੁਰਿਆ ਹੋਵੇ, ਫਿਰ ਉਹ ਚੰਗੇ ਵੇਸ ਕਰਨ ਦਾ ਕੀ ਫਾਇਦਾ ਹੋਇਆ? ਬੜੇ ਬੜੇ ਆਰ ਸ਼ਿੰਗਾਰ ਕਰਨ ਦਾ ਕੀ ਫਾਇਦਾ ਹੋਇਆ? ਜੇ ਭਗਵਾਨ ਪਰਮੇਸ਼ਰ ਪਰਮਾਤਮਾ ਗੁਰੂ ਖੁਸ਼ ਨਾ ਹੋਵੇ, ਰੀਝਦਾ ਨਾ ਹੋਵੇ, ਤਾਂ ਬਹੁਤੇ ਵੱਡੇ ਗੁਣ ਪੈਦਾ ਕਰਕੇ ਜਾਂ ਬਹੁਤੇ ਵੱਡੇ ਸ਼ਿੰਗਾਰ ਕਰਕੇ ਇੱਕ ਬੈਰਾਗੀ ਨੂੰ ਫਿਰ ਕੀ ਫਾਇਦਾ ਹੈ? ਨਿਮਾਣਾ ਹੋ ਕੇ ਜੀਵਨ ਗੁਜ਼ਾਰ ਕਰਨਾ ਚਾਹੀਦਾ ਹੈ। ਨਾ ਮਣੀਆਰ ਨਾ ਚੂੜੀਆਂ ਨਾ ਸੇ ਬੰਗੜੀਆਂ। ਜਿਵੇਂ ਇੱਕ ਔਰਤ ਨਾ ਮਣੀਆਰ, ਮਣੀਆਰ ਕਹਿੰਦੇ ਨੇ ਆਰ ਸੰਗਾਰ, ਬੜੀਆਂ ਟੂਮਾਂ ਗਹਿਣੇ, ਚੂੜੀਆਂ ਜਿਹੜੀਆਂ ਬਾਹਾਂ 'ਚ ਪਾਈਂਦੀਆਂ ਨੇ, ਨਾ ਸੇ ਬੰਗੜੀਆਂ ਜਿਨ੍ਹਾਂ ਨੂੰ ਜਿਹੜੇ ਗਜਰੇ ਕਹਿੰਦੇ ਜਿਨ੍ਹਾਂ ਨੂੰ, ਸੋਹਣੇ ਗਜਰੇ ਪਾਉਣੇ, ਸ਼ਿੰਗਾਰ ਕਰਨੇ, ਚੂੜੀਆਂ ਪਾਉਣੀਆਂ, ਗਜਰੇ ਪਾਉਣੇ, ਉਹ ਕੀ ਫਾਇਦਾ ਉਹਨਾਂ ਬਾਹਾਂ ਦਾ ਜੋ ਸਹਿ ਕੰਠ ਨਾ ਲੱਗੀਆਂ, ਜਿਹੜੀਆਂ ਪਤੀ ਪਰਮੇਸ਼ਰ ਦੇ ਗਲ 'ਚ ਨਹੀਂ ਪੈਂਦੀਆਂ ਬਾਹਾਂ, ਜਿਹੜੀਆਂ ਬਾਹਾਂ ਚੂੜੀਆਂ ਆਰ ਸ਼ਿੰਗਾਰ ਪਤੀ ਨੂੰ ਖੁਸ਼ ਨਹੀਂ ਕਰ ਸਕਦੀਆਂ, ਰੁੱਸੇ ਹੋਏ ਪਤੀ ਨੂੰ ਮਨਾ ਨਹੀਂ ਸਕਦੀਆਂ, ਉਹ ਚੂੜੀਆਂ ਦਾ, ਗਹਿਣਿਆਂ ਦਾ, ਉਸ ਬੰਗੜੀਆਂ ਕਹਿੰਦੇ ਨੇ ਗਜਰਿਆਂ ਦਾ ਕੀ ਫਾਇਦਾ। ਜਿਹੜਾ ਗੁਰਸਿੱਖ ਵੈਰਾਗੀ ਨਿਤਨੇਮੀ ਭਗਤੀ ਕਰਨ ਵਾਲਾ ਆਰ ਸ਼ਿੰਗਾਰ ਕਰੇ, ਬੜੇ ਗੁਣ ਪੈਦਾ ਕਰੇ, ਚੰਗਿਆਈਆਂ ਪੈਦਾ ਕਰੇ, ਜੇ ਪਰਮੇਸ਼ਰ ਖੁਸ਼ ਨਹੀਂ ਹੈ, ਪਰਮੇਸ਼ਰ ਦਿਆਲ ਨਹੀਂ ਹੈ, ਪਰਮੇਸ਼ਰ ਰਹਿਮਤਵਾਨ ਰਹਿਮਤ ਵਾਲਾ ਨਹੀਂ ਹੈ ਹੋਇਆ, ਤਾਂ ਉਹ ਆਰ ਸ਼ਿੰਗਾਰ ਤੇ ਚੰਗੇ ਗੁਣਾਂ ਦਾ ਕੀ ਫਾਇਦਾ ਹੈ। ਨਿਮਾਣਾ ਹੋ ਕੇ ਆਪਾ ਆਪ ਮਿਟਾ ਕੇ ਗੁਰੂ ਨੂੰ ਖੁਸ਼ ਕਰਨ ਲਈ ਲਾ ਦੇਣਾ ਚਾਹੀਦਾ ਹੈ। ਸਭ ਸਹੀਆਂ ਸਹੁ ਰਾਵਣ ਗਈਆਂ, ਸਭ ਸਹੀਆਂ ਸਹੁ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਕਹਿੰਦੇ ਸਭ ਸਹੀਆਂ ਭਾਵ ਜਿਸ ਇੱਕ ਬੀਬੀ ਦੇ ਆ ਸਹੇਲੀਆਂ ਆਪਣੇ ਪਤੀਆਂ ਨਾਲ ਸਭ ਖੁਸ਼ੀਆਂ ਮਾਣਦੀਆਂ ਹੋਣ, ਹਉ ਸਹੀ ਸਭ ਸਹੀਆਂ ਸਹੁ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ, ਪਰ ਮੈਨੂੰ ਮੇਰਾ ਪਤੀ ਖੁਸ਼ ਨਹੀਂ ਹੈ, ਮੇਰੇ ਤੇ ਦਿਆਲ ਨਹੀਂ ਹੈ, ਫਿਰ ਮੈਂ ਕਿਹੜੇ ਰਾਹ ਜਾਵਾਂ। ਬਹੁਤ ਸਾਰੇ ਸਾਧੂ ਮਹਾਂਪੁਰਸ਼ ਰੱਬ ਦੇ ਪਿਆਰੇ ਭਗਤ ਜਨ ਆਪਾ ਗਵਾ ਕੇ ਪਰਮੇਸ਼ਰ ਨੂੰ ਖੁਸ਼ ਕਰ ਲੈਣ, ਪਰਮੇਸ਼ਰ ਦੀ ਰਹਿਮਤ ਨੂੰ ਪਾ ਲੈਣ, ਪਰ ਇੱਕ ਵੈਰਾਗੀ ਨੂੰ ਪਰਮੇਸ਼ਰ ਦੀ ਰਹਿਮਤ ਨਾ ਮਿਲੇ, ਫਿਰ ਉਹ ਕਿਹੜੇ ਦਰ ਜਾਵੇ, ਕਿੱਧਰ ਨੂੰ ਜਾਵੇ। ਇਸ ਤਰ੍ਹਾਂ ਮਹਾਰਾਜ ਜੀ ਆਪਣੇ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਅਮਾਲੀ ਹਉ ਖਰੇ ਸੁਚੱਜੀ ਤੈਸੈ ਏਕ ਨਾ ਭਾਵਾ। ਮੈਂ ਬੜੇ ਗੁਣ ਪੈਦਾ ਕੀਤੇ, ਸੁਚੱਜੇਪਣ ਪੈਦਾ ਕੀਤੇ, ਬੜੇ ਢੰਗ ਪੈਦਾ ਕੀਤੇ, ਪਰ ਪਰਮੇਸ਼ਰ ਨੂੰ, ਪਰਮਾਤਮਾ ਨੂੰ ਇੱਕ ਨਹੀਂ ਪਾਇਆ। ਬੜੇ ਯਤਨ ਕੀਤੇ ਪਰਮਾਤਮਾ ਨੂੰ, ਪਰਮੇਸ਼ਰ ਨੂੰ ਖੁਸ਼ ਕਰਨ ਦੇ, ਜਿਵੇਂ ਇੱਕ ਔਰਤ ਨੇ ਆਪਣੇ ਪਤੀ ਨੂੰ ਖੁਸ਼ ਕਰਨ ਦੇ ਯਤਨ ਕੀਤੇ, ਉਹ ਪਤੀ ਨੂੰ ਇੱਕ ਨਹੀਂ ਪਾਇਆ। ਕਿਉਂ ਨਹੀਂ ਪਾਇਆ? ਕੋਈ ਨਾ ਕੋਈ ਬਾਤ ਵਿੱਚ ਗੱਲ ਹੋਣੀ ਹੈ। ਐਵੇਂ ਜਿਵੇਂ ਇੱਕ ਵੈਰਾਗੀ ਨੂੰ ਅਮਾਲੀ ਹਉ ਖਰੀ ਸੁਚੱਜੀ, ਮੈਂ ਬੜੇ ਕੀਮਤੀ ਬੜੇ ਸੁਚੱਜੇ ਢੰਗ ਨਾਲ ਬੜੇ ਗੁਣ ਪੈਦਾ ਕੀਤੇ ਇੱਕ ਵੈਰਾਗੀ ਨੇ, ਇੱਕ ਭਜਨ ਕਰਨ ਵਾਲੇ ਨੇ, ਦਾਨੀ ਪੁੰਨੀ ਨੇ, ਪਰ ਪਰਮੇਸ਼ਰ ਨੂੰ ਜੇ ਇੱਕ ਨਾ ਭਾਵੇ, ਫਿਰ ਉਹ ਗੁਣਾਂ ਦਾ ਕੀ ਫਾਇਦਾ ਭਾਈ। ਮਾਠ ਗੁਦਾਈ ਪੱਟੀਆਂ, ਭਰੀਐ ਮਾਂਗ ਸੰਧੂਰੇ। ਜਿਵੇਂ ਇੱਕ ਔਰਤ ਫੇਰ ਸ਼ਿੰਗਾਰ ਕਰਦੀ ਆ ਪਤੀ ਨੂੰ ਖੁਸ਼ ਕਰਨ ਵਾਸਤੇ, ਮਾਠ ਗੁੰਦਾਈ ਪੱਟੀਆਂ, ਸਿਰ ਵਾਹਿਆ ਪੱਟੀਆਂ ਕੀਤੀਆਂ, ਮੀਡੀਆਂ ਕੀਤੀਆਂ, ਸਿਰ ਗੁੰਦਿਆ, ਭਰੀਐ ਮਾਂਗ ਸੰਧੂਰੇ। ਫਿਰ ਵਿਚਾਲੇ ਮੀਡੀਆਂ ਦੇ ਵਿਚਾਲੇ, ਸਿਰ ਦੇ ਵਿਚਾਲੇ ਮਾਂਗ ਸੰਧੂਰ ਕਹਿੰਦੇ ਨੇ, ਉਹਦੇ ਚ ਪਾਇਆ, ਬੜਾ ਸ਼ਿੰਗਾਰ ਕੀਤਾ। ਅੱਗੇ ਗਈ ਨਾ ਮੰਨਿਆ ਮਰੋਂ ਵਿਸੂਰ ਵਿਸੂਰੇ। ਪਰ ਪਤੀ ਪਰਮੇਸ਼ਰ ਅੱਗੇ ਗਈ, ਉਹ ਨਹੀਂ ਮੰਨਿਆ। ਜਾ ਇਹ ਗੁਣ ਮੇਰੇ ਮੰਨੇ ਨਹੀਂ ਗਏ, ਇਹ ਸ਼ਿੰਗਾਰ ਮੇਰਾ ਮੰਨਿਆ ਨਹੀਂ ਗਿਆ, ਮੈਂ ਵਿਛੋੜੇ ਵਿੱਚ ਮਰਦੀ ਆਂ, ਮੈਂ ਵਿਛੋੜੇ ਵਿੱਚ ਦੁਖੀ ਹੁੰਨੀ ਆਂ। ਐਵੇਂ ਜਿਵੇਂ ਰੱਬ ਦਾ ਪਿਆਰਾ, ਪਰਮਾਤਮਾ ਦਾ ਪਿਆਰਾ ਬਹੁਤ ਸਾਰੇ ਗੁਣ ਪੈਦਾ ਕਰੇ, ਬਹੁਤ ਸਾਰੇ ਆਰ ਸ਼ਿੰਗਾਰ ਭਾਵ ਚੰਗੇ ਗੁਣ ਪੈਦਾ ਕਰੇ ਪਰਮੇਸ਼ਰ ਨੂੰ ਮਿਲਣ ਦੇ, ਪਰ ਜੇ ਪਰਮੇਸ਼ਰ ਦੇ ਦਰ ਤੇ ਉਹ ਮੰਨੇ ਨਾ ਜਾਣ, ਕਬੂਲ ਨਾ ਹੋਣ ਪਰਮੇਸ਼ਰ ਨੂੰ, ਫਿਰ ਪਰਮੇਸ਼ਰ ਦਾ ਪਿਆਰਾ ਭਗਤ ਪਿਆਰਾ ਵਿਛੋੜੇ ਵਿੱਚ ਮਰ ਮਰ ਜਾਂਦਾ ਭਾਈ। ਮੈਂ ਰੋਵੰਦੀ ਸਭ ਜਗ ਰੋਨਾ, ਰੁੰਨੜੇ ਬਣੋ ਪਖੇਰੂ। ਮੈਨੂੰ ਭਰਮ ਰੂਪੀ ਜਿਹੜਾ ਪਿਆ ਹੋਇਆ ਜੰਜਾਲ, ਮੈਂ ਰੋਵੰਦੀ ਸਭ ਜਗ ਰੋਨਾ, ਰੁੰਨੜੇ ਬਣੋ ਬਣੋ ਪਖੇਰੂ। ਜੇ ਕਿਤੇ ਮੇਰਾ ਭਰਮ ਟੁੱਟ ਜਾਂਦਾ, ਅਗਿਆਨ ਲਹਿ ਜਾਂਦਾ, ਜਗ ਰੁੰਨਾ ਰੁੰਨਣੇ ਬਣੋ ਪਖੇਰੂ। ਜਿਵੇਂ ਇੱਕ ਔਰਤ ਹੈ ਬਿਰਾਗ ਵਿੱਚ ਰੋਂਦੀ ਹੈ, ਉਹਨੂੰ ਕੁਝ ਚੰਗਾ ਨਹੀਂ ਲੱਗਦਾ, ਕੋਈ ਜੱਗ ਨਹੀਂ ਚੰਗਾ ਲੱਗਦਾ ਉਹਨੂੰ, ਉਹਨੂੰ ਹੋਰ ਸੰਸਾਰ ਨਹੀਂ ਚੰਗਾ ਲੱਗਦਾ। ਐਵੇਂ ਜਿਵੇਂ ਪਰਮਾਤਮਾ ਦਾ ਪਿਆਰਾ, ਮੈਂ ਰੁਬੰਦੀ ਸਭ ਜਗ ਰੁੰਨਾ, ਮੈਨੂੰ ਭਰਮ ਰੂਪੀ ਜਿਹੜੀ ਪਿਆ ਹੋਇਆ ਸੀ ਭੁਲੇਖਾ, ਕਿਤੇ ਉਹ ਲਹਿ ਜਾਂਦਾ, ਪਤਾ ਲੱਗਦਾ ਸਾਰੇ ਸਾਰਿਆਂ ਵਿੱਚ ਪਰਮਾਤਮਾ ਹੈ, ਸਾਰੀ ਸ੍ਰਿਸ਼ਟੀ ਵਿੱਚ ਪਰਮਾਤਮਾ, ਇਹ ਭੁਲੇਖਾ ਦੂਰ ਹੋ ਜਾਂਦਾ ਮੇਰਾ। ਇਕ ਨਾ ਰੋਨਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋ ਵਿਸੋੜੀ। ਪਰ ਇਹ ਮੇਰੇ ਤਨ ਦਾ ਜਿਹੜਾ ਬਿਰਹਾ ਵਿਰਾਗ ਹੈ, ਉਹ ਪੈਦਾ ਨਹੀਂ ਹੋਇਆ, ਭਰਮ ਭੁਲੇਖਾ ਦੂਰ ਨਹੀਂ ਹੋਇਆ। ਮੇਰੇ ਤਨ ਦਾ ਬਿਰਹਾ ਵਿਰਾਗ ਮੈਨੂੰ ਪੈਦਾ ਨਹੀਂ ਹੋਇਆ, ਜਿਨ ਹਉ ਪਿਰੋ ਵਿਸੋੜੀ। ਮੈਨੂੰ ਪਰਮਾਤਮਾ ਨੇ ਪਰਮੇਸ਼ਰ ਦੇ ਦਰ ਤੋਂ ਤਾਂ ਕਰਕੇ ਮੈਂ ਵਿਛੜਿਆ ਹੋਇਆ, ਮੈਨੂੰ ਅਸਲ ਪ੍ਰੇਮ ਅਸਲ ਵਿਰਾਗ ਨਹੀਂ ਲੱਗਿਆ, ਮੈਨੂੰ ਭਰਮ ਦੀ ਨੀਂਦ ਚੜ੍ਹੀ ਹੋਈ ਹੈ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਭਾਵ ਜਦੋਂ ਕਿਤੇ ਸਮਾਧੀ ਲੱਗਦੀ ਹੈ, ਸਥਿਤ ਹੁੰਨਾ ਮਨ ਕਿਤੇ ਪਰਮਾਤਮਾ ਨਾਲ ਮਿਲਦਾ ਹੈ, ਉਸ ਧਿਆਨ ਰੂਪੀ ਸੁਪਨੇ ਵਿੱਚ ਮੈਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਫਿਰ ਮੈਂ ਪਰਮਾਤਮਾ ਜਦੋਂ ਦਰਸ਼ ਅੱਖ ਖੁੱਲ੍ਹਦੀ ਹੈ, ਧਿਆਨ ਰੂਪੀ ਸੁਪਨਾ ਟੁੱਟਦਾ ਹੈ, ਫਿਰ ਮੈਂ ਜਦੋਂ ਸੰਸਾਰੀ ਗਿਆਨ ਵਿੱਚ ਆਉਣਾ, ਮੇਰੇ ਮਨ ਵਿੱਚ ਬੈਰਾਗ ਹੁੰਦਾ ਹੈ, ਪਰਮਾਤਮਾ ਪਰਮੇਸ਼ਰ ਸੁਪਨੇ ਵਿੱਚ ਤੇਰੇ ਧਿਆਨ ਵਿੱਚ ਦਰਸ਼ਨ ਹੋਏ ਸੀ, ਕਦੋਂ ਮਿਲੇਗਾ, ਕਦੋਂ ਤੇਰਾ ਵਿਛੋੜਾ ਮੇਰੇ ਤੋਂ ਦੂਰ ਹੋਊਗਾ, ਕਦੋਂ ਵਿਛੋੜੇ ਤੋਂ ਦੂਰ ਹੋ ਕੇ ਤੇਰੇ ਨਾਲ ਮਿਲਾਪ ਹੋਊਗਾ। ਅੱਖਾਂ ਵਿੱਚੋਂ, ਮੇਰੇ ਦਿਲ ਵਿੱਚੋਂ, ਮੇਰੇ ਮਨ ਵਿੱਚੋਂ ਬੈਰਾਗ ਉੱਠਦਾ ਹੈ। ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ। ਹੇ ਪਿਆਰੇ ਪਰਮੇਸ਼ਰ ਪਰਮਾਤਮਾ, ਇੱਕ ਔਰਤ ਪਤੀ ਹੈ, ਪਤੀ ਪਤਨੀ ਦਾ ਝਗੜਾ ਜਾਂ ਉਹਨਾਂ ਦਾ ਵਿਛੋੜਾ, ਉਹ ਤੇ ਇੱਕ ਦੂਜੇ ਨੂੰ ਜਾ ਭੇਜ ਸਕਦੇ ਨੇ, ਇੱਕ ਦੂਜੇ ਨਾਲ ਸੰਬੰਧ ਬਣਾ ਸਕਦੇ ਨੇ, ਕੋਈ ਬੰਦਾ ਵਿੱਚ ਪੈ ਕੇ ਵਿਚੋਲਾ ਬਣ ਸਕਦਾ ਹੈ। ਮੈਨੂੰ ਕੋਈ ਐਸਾ ਬੰਦਾ ਨਹੀਂ ਮਿਲਿਆ ਜਿਹੜਾ ਮੈਂ ਤੇਰੇ ਕੋਲ ਭੇਜ ਦਿਆਂ ਜਾਂ ਮੈਂ ਤੇਰੇ ਕੋਲੇ ਆ ਜਾਵਾਂ। ਐਸਾ ਕੋਈ ਸੰਬੰਧ ਨਹੀਂ ਹੈ ਮੈਂ ਤੇਰੇ ਕੋਲੇ ਆ ਜਾਵਾਂ ਜਾਂ ਤੇਰੇ ਕੋਲੇ ਬੰਦਾ ਭੇਜ ਦੇਵਾਂ। ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ, ਕਿਉਂਕਿ ਤੂੰ ਸਰਵੱਗ ਹੈ, ਸਰਬ ਵਿਆਪਕ ਹੈ। ਮੇਰੀ ਇਹ ਅਵਸਥਾ ਨਹੀਂ ਬਣੀ ਹੋਈ ਤੇ ਮੈਂ ਤੇਰੇ ਤੋਂ ਵਿਛੜ ਕੇ ਦੁਖੀ ਹਾਂ। ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋਏ। ਸਾਰੀ ਦਿਹਾੜੀ ਵਿਲਾਪ ਕਰਦਿਆਂ, ਪਰਮੇਸ਼ਰ ਦੇ ਚਰਨਾਂ ਦਾ ਵਿਰਾਗ ਕਰਦਿਆਂ, ਕਦੇ ਇਹੋ ਜਿਹੀ ਸੁਭਾਗੜੀ ਨੀਂਦੜੀ ਆਵੇ, ਕਿਤੇ ਧਿਆਨ ਲੱਗੇ, ਧਿਆਨ ਵਿੱਚ ਪਰਮੇਸ਼ਰ ਦੇ ਦਰਸ਼ਨ ਹੋ ਜਾਣ, ਉਹ ਨੀਂਦ ਨੂੰ ਮੈਂ, ਉਹ ਸਮਾਧੀ ਨੂੰ ਮੈਂ ਭਾਗਾਂ ਵਾਲੀ ਮੰਨਾਂ, ਸੁਭਾਗੜੀ ਮੰਨਾਂ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਜੇ ਕੋਈ ਮੇਰੇ ਪਰਮੇਸ਼ਰ ਪਰਮਾਤਮਾ ਦੇ ਐਸੇ ਪ੍ਰਭੂ ਦੇ ਕੋਈ ਗੱਲ ਦੱਸੇ ਮੈਨੂੰ, ਮੈਂ ਉਹਨੂੰ ਕੀ ਦਵਾਂ, ਕੀ ਆਪਾ ਅਰਪਣ ਕਰਾਂ, ਮੈਂ ਉਹਨੂੰ ਕੀ ਭੇਟ ਕਰਾਂ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ, ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵਕ ਰੀਜੈ। ਜੇ ਕੋਈ ਮੈਨੂੰ ਪਰਮੇਸ਼ਰ ਦੀ ਗੱਲ ਸੁਣਾਵੇ, ਮਿਲਾਪ ਕਰਾਵੇ, ਮੈਂ ਆਪਣਾ ਸੀਸ ਵੱਢ ਕੇ ਭੇਟਾ ਕਰ ਦਿਆਂ, ਭਾਵ ਮੈਂ ਤਨ ਮਨ ਧਨ ਕਰਕੇ ਪਰਮੇਸ਼ਰ ਨੂੰ ਦੇ ਦਿਆਂ, ਆਪਾ ਕਰ ਅਰਪਣ ਕਰ ਦਿਆਂ ਉਸ ਪਿਆਰੇ ਤੋਂ, ਉਸ ਗੁਰਮੁਖ ਤੋਂ ਜਿਹੜਾ ਮੈਨੂੰ ਪਰਮਾਤਮਾ ਦੇ ਰਸਤੇ ਦੀ ਗੱਲ ਸੁਣਾਵੇ। ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵਕ ਰੀਜੈ। ਮੈਂ ਆਪਾ ਤਿਆਗ ਕੇ, ਆਪਣੀ ਹੰਗਤਾ ਮਮਤਾ ਤਿਆਗ ਕੇ ਮੈਂ ਉਹਦੀ ਸੇਵਾ ਕਰਾਂ, ਹਰ ਵਕਤ ਮੈਂ ਉਹਦੀ ਮੁੱਠੀ ਚਾਪੀ ਕਰਾਂ। ਕਿਉ ਨਾ ਮਰੀਜੈ ਜੀਅੜਾ ਨਾ ਦੀਜੈ, ਜਾਂ ਸੋ ਭਇਆ ਬਿਡਾਣਾ। ਮੈਂ ਕਿਉਂ ਨਾ ਉਹਦੇ ਲਈ ਮਰਾਂ, ਕਿਉਂ ਨਾ ਮੈਂ ਉਹਦੇ ਲਈ ਆਪਣਾ ਆਪ ਅਰਪਣ ਕਰਾਂ। ਸੋ ਭਇਆ ਬਿਡਾਣਾ, ਜਦੋਂ ਮੈਨੂੰ ਪਰਮੇਸ਼ਰ ਵੱਡਾ ਪਰਮਾਤਮਾ ਪ੍ਰਾਪਤ ਹੋਵੇ, ਵੱਡੇ ਪਰਮਾਤਮਾ ਦੀ ਗੱਲ ਦੱਸਣ ਵਾਲਾ ਪ੍ਰਾਪਤ ਹੋਵੇ, ਮੈਂ ਕਿਉਂ ਨਾ ਉਹਦੇ ਅੱਗੇ ਆਪਾ ਅਰਪਣ ਕਰਾਂ, ਕਿਉਂ ਨਾ ਉਹਦੇ ਅੱਗੇ ਆਪਣਾ ਆਪ ਸਭ ਕੁਝ ਭੇਟ ਕਰਾਂ। ਇਸ ਕਰਕੇ ਗੁਰੂ ਅਰਜਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਇੱਕ ਵਿਰਾਗੀ ਦੀ ਹਾਲਤ, ਇੱਕ ਦੁਨੀਆ ਦੀ ਇੱਕ ਬੀਬੀ ਔਰਤ ਦੇ ਆਰ ਸ਼ਿੰਗਾਰ ਨੂੰ ਲੈ ਕੇ, ਉਹਦੇ ਵਿਰਾਗ ਨੂੰ ਲੈ ਕੇ, ਇੱਕ ਪਤੀ ਪਤਨੀ ਦੇ ਵਿਛੋੜੇ ਨੂੰ ਲੈ ਕੇ, ਇੱਕ ਪਰਮਾਤਮਾ ਦੇ ਵਿੱਚ ਇੱਕ ਗੁਰਮੁਖ ਪਿਆਰੇ ਦਾ ਵਿਛੋੜਾ ਜਿਹੜਾ ਪੈਂਦਾ, ਉਸ ਨੂੰ ਇੱਕ ਜ਼ਾਹਰ ਕੀਤਾ। ਇੱਥੇ ਦੁਨੀਆ ਦੇ ਜਿਹੜੇ ਰੰਗ ਨੇ, ਜਿਹੜੇ ਦੁਨੀਆ ਦੇ ਐਸੇ, ਉਹਨਾਂ ਨੂੰ ਮਹਾਰਾਜ ਜੀ ਨੇ ਇੱਕ ਗੁਰਮੁਖ ਤੇ ਇੱਕ ਪਰਮਾਤਮਾ ਦੇ ਵਿਛੋੜੇ ਵਿੱਚ ਲਿਆ ਕੇ ਇੱਕ ਸ਼ਬਦ ਉਚਾਰਨ ਕੀਤਾ ਹੈ ਕਿ ਤਾਂ ਕਰਕੇ ਸਾਨੂੰ ਸਮਝ ਪੈ ਜਾਵੇ ਵੀ ਬਈ ਪਰਮਾਤਮਾ ਤੋਂ ਬਿਨਾਂ, ਪਰਮੇਸ਼ਰ ਤੋਂ ਬਿਨਾਂ ਤੇਰੀ ਜ਼ਿੰਦਗੀ ਅਧੂਰੀ ਹੈ। ਪਰਮਾਤਮਾ ਤੋਂ ਬਿਨਾਂ ਤੇਰੇ ਸ਼ਿੰਗਾਰ ਸੰਗਾਰ, ਚੰਗੇ ਗੁਣ, ਚੰਗੀਆਂ ਗੱਲਾਂ, ਦਾਨ ਪੁੰਨ ਇਹ ਕਿਸੇ ਕੰਮ ਨਹੀਂ ਹੈਗੇ। ਇੱਕੋ ਇੱਕ ਪਰਮੇਸ਼ਰ ਨੂੰ ਆਪਣਾ ਬਣਾਉਣ ਵਾਸਤੇ ਆਪਾ ਅਰਪਣ ਕਰ। ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਇਦਾਂ ਸਮਝਾਉਂਦੇ ਹਨ। ਆਓ ਭਾਈ, ਪਿਛਲੀ ਪੰਕਤੀ ਪੜ੍ਹ ਕੇ ਆਪਾਂ ਸਮਾਪਤੀ ਕਰੀਏ।
ਤੈਂ ਸਾਹਿਬ ਕੀ ਬਾਤ ਜੀ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ ਜੀਅੜਾ ਨਾ ਦੀਜੈ, ਜਾ ਸੋ ਭਇਆ ਬਿਡਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।